ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ। ਫਰੈਂਡਸ, ਜਿਵੇਂ ਕਿ ਸਾਰੇ ਭੈਣ ਭਰਾਵਾਂ ਨੇ ਮੈਨੂੰ ਸੁਜੈਸਟ ਕੀਤਾ ਸੀ ਕਿ ਭੈਣੇ ਜਾਂ ਤਾਂ ਕਿਸੇ ਸਪੈਸ਼ਲਿਸਟ ਸਕਿਨ ਵਾਲੇ ਡਾਕਟਰ ਨੂੰ ਵਿਖਾਓ ਜਾਂ ਕਿਸੇ ਐਮਡੀ ਡਾਕਟਰ ਦੀ ਸਲਾਹ ਲਓ। ਮੀਨਜ਼ ਉਸਦੇ ਅਕੋਰਡਿੰਗਲੀ ਅਸੀਂ ਕੱਲ੍ਹ ਐਮਡੀ ਡਾਕਟਰ ਦੀ ਸਲਾਹ ਲਈ ਸੀਗੀ। ਡਾਕਟਰ ਨੇ ਦਵਾਈ ਦੇ ਦਿੱਤੀ ਹੈ, ਚੈੱਕਅਪ ਕੀਤਾ। ਉਹ ਕਹਿੰਦੇ ਵੀ ਉਹਨਾਂ ਨੇ ਮੀਨਜ਼ ਕੋਈ ਜ਼ਿਆਦਾ ਉਹ ਨਹੀਂ ਉਸ ਬਾਰੇ ਕੋਈ ਮਤਲਬ ਕਿ ਦੱਸਿਆ ਨਹੀਂ ਸਾਨੂੰ ਕੁਛ। ਕਹਿੰਦੇ ਕਿ ਮਤਲਬ ਕਿ ਮਸਲਸ ਦੀ ਪ੍ਰੋਬਲਮ ਹੋ ਸਕਦੀ ਆ, ਨਸਾਂ ਦੀ ਸਵੈਲਿੰਗ ਵਗੈਰਾ ਹੋ ਸਕਦੀ ਆ। ਉਹਨਾਂ ਨੇ ਮੈਨੂੰ ਦਵਾਈ ਦੇ ਦਿੱਤੀ ਹੈ ਸੱਤ ਦਿਨਾਂ ਦੀ। ਉਹ ਦਵਾਈ ਮੈਂ ਆ ਕੇ ਰਾਤ ਲਈ ਵੀ ਆ, ਉਹਦੇ ਨਾਲ ਮੀਨਜ਼ ਮੈਨੂੰ ਕੋਈ ਫਰਕ ਨਹੀਂ ਪਿਆ। ਜਿਵੇਂ ਕਿ ਮੈਂ ਨੋਰਮਲੀ ਜਿਹੜੀਆਂ ਟੈਬਲੇਟ ਖਾਂਦੀ ਆ, ਉਹਦੇ ਨਾਲ ਮੇਰੇ ਦਰਦ ਥੋੜ੍ਹੀ ਦੇਰ ਲਈ ਰੁਕ ਜਾਂਦਾ। ਉਹ ਟੈਬਲੇਟ ਨਾਲ ਮੇਰੇ ਦਰਦ ਵੀ ਨਹੀਂ ਰੁਕਿਆ ਮੀਨਜ਼। ਫਿਰ ਮੈਂ ਸਕਿਨ ਵਾਲੇ ਅਸੀਂ ਡਾਕਟਰ ਦੀ ਅਪੁਆਇੰਟਮੈਂਟ ਲਈ ਹੋਈ ਸੀਗੀ, ਅੱਜ ਸਕਿਨ ਵਾਲੇ ਡਾਕਟਰ ਨੂੰ ਵੀ ਵਿਖਾਇਆ। ਉਹਨਾਂ ਨੇ ਵੀ, ਉਹ ਕਹਿੰਦੇ ਰੈਸ਼ਿਸ਼ ਵਗੈਰਾ ਹੋ ਸਕਦੇ ਆ। ਉਹਨਾਂ ਨੇ ਵੀ ਆਪਣੇ ਅਕੋਰਡਿੰਗ ਜਿਵੇਂ ਉਹਨਾਂ ਨੂੰ ਸਮਝ 'ਚ ਆਇਆ, ਉਹਨਾਂ ਨੂੰ ਮੈਂ ਸਾਰੀ ਆਪਦੀ ਕਹਾਣੀ ਦੱਸੀ ਕਿ ਮੇਰੇ ਇੱਦਾਂ ਇੱਦਾਂ ਪੇਨ ਹੁੰਦੀ ਆ, ਇਹ ਇਹ ਪ੍ਰੋਬਲਮ ਹੁੰਦੀ ਆ ਮੈਨੂੰ। ਉਹਨਾਂ ਨੇ ਇੱਕ ਟਿਊਬ ਦਿੱਤੀ ਆ ਜ਼ਖਮ ਦੇ ਉੱਪਰ ਲਾਉਣ ਵਾਲੀ ਅਤੇ ਕੁਛ ਉਹਨਾਂ ਨੇ ਟੈਬਲੇਟਸ ਦਿੱਤੀਆਂ ਨੇ, ਦਵਾਈਆਂ ਦਿੱਤੀਆਂ ਕਿ ਆਹ ਦਵਾਈ ਖਾਣੀ, ਸੱਤ ਦਿਨ ਦੀ ਦਵਾਈ ਖਾ ਲਓ, ਉਸ ਤੋਂ ਬਾਅਦ ਆ ਕੇ ਵਿਖਾ ਜਿਓ। ਮੀਨਜ਼ ਜਿਵੇਂ ਜਿਵੇਂ ਕਿਸੇ ਦੀ ਸਮਝ 'ਚ ਆਉਂਦੀ ਆ, ਉਵੇਂ ਉਵੇਂ ਉਹਨਾਂ ਨੇ ਦਵਾਈ ਦੇ ਦਿੱਤੀ ਹੈ ਮੈਨੂੰ, ਕਿਉਂਕਿ ਦਵਾਈਆਂ ਤਾਂ ਮੈਂ ਪਹਿਲਾਂ ਵੀ ਬਹੁਤ ਖਾ ਖਾ ਕੇ ਚਿੱਤ ਅੱਕਿਆ ਪਿਆ ਮੇਰਾ। ਹੁਣ ਤਾਂ ਮੇਰਾ ਕਿ ਪਹਿਲਾਂ ਵੀ ਮੈਂ ਇਹ ਚੀਜ਼ਾਂ ਕਰ ਕਰਕੇ ਅੱਕੀ ਪਈ ਹਾਂ, ਹੁਣ ਮੈਨੂੰ ਮੈਂ ਹੋਰ ਪਰੇਸ਼ਾਨ ਹੋ ਗਈ ਇਹ ਚੀਜ਼ਾਂ ਕਰ ਕਰਕੇ। ਫਿਰ ਅੱਜ ਕਾਫੀ ਦੇਰ ਪਹਿਲਾਂ ਜਦੋਂ ਮੇਰੇ ਜਨੇਊ ਉੱਠਿਆ ਉੱਠਿਆ ਉਦੋਂ ਨਾ ਮੈਂ ਕਿਸੇ ਤੋਂ ਇੱਥੇ ਥੌਲਾ ਕਰਾਇਆ ਸੀਗਾ, ਕੋਈ ਮੀਨਜ਼ ਨਵੇਂ ਪਿੰਡ ਸਰਪੰਚ ਆ ਕੋਈ, ਸਰਪੰਚ ਬਲਵੀਰ ਸਿੰਘ, ਉਹ ਥੌਲਾ ਕਰਦੇ ਆ। ਮੀਨਜ਼ ਉਹ ਲਾਲਚੀ ਵੀ ਨਹੀਂ ਹੈਗੇ ਬਿਲਕੁਲ ਵੀ, ਮਤਲਬ ਉਹਨਾਂ ਦੇ ਥੌਲੇ ਨਾਲ ਮੈਨੂੰ ਇੱਕ ਵਾਰ ਆਰਾਮ ਵੀ ਆ ਗਿਆ ਸੀ, ਸਹੀ ਹੋ ਗਿਆ ਸੀਗਾ। ਉਹਨਾਂ ਤੋਂ ਅੱਜ ਮੈਂ ਫੇਰ ਥੌਲਾ ਕਰਾਇਆ ਗਾ ਅਤੇ ਉਹ ਥੌਲਾ ਕਰਾਉਣ ਉਹ ਕਹਿੰਦੇ ਵੀ ਇੱਕ ਦੋ ਥੌਲੇ ਹੋਰ ਕਰਾ ਲਓ, ਉਹਦੇ ਨਾਲ ਠੀਕ ਹੋ ਜਾਊਗਾ। ਬਾਕੀ ਡਾਕਟਰ ਵੀ ਡਾਕਟਰ ਆਪਦੇ ਹਿਸਾਬ ਨਾਲ ਦਵਾਈ ਦੇ ਦਿੰਦੇ ਆ, ਕਿਉਂਕਿ ਡਾਕਟਰਾਂ 'ਤੇ ਤਾਂ ਹੁਣ ਸੱਚ ਪੁੱਛੋ ਨਾ ਮੈਨੂੰ ਬਿਲਕੁਲ ਯਕੀਨ ਨਹੀਂ ਰਿਹਾ। ਵੀ ਤੁਹਾਡੇ ਭੈਣ ਭਰਾਵਾਂ ਨੇ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗਾ ਕਿ ਜਿਹਦੇ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਵੀ ਮੈਂ ਸੋਚਦੀ ਹਾਂ ਕੋਈ ਮੇਰਾ ਆਪਣਾ ਵੀ ਹੁੰਦਾ ਨਾ, ਸ਼ਾਇਦ ਮੇਰੀ ਇੰਨੀ ਫਿਕਰ ਨਾ ਕਰਦਾ ਜਿੰਨੀ ਤੁਸੀਂ ਮੇਰੀ ਫਿਕਰ ਕੀਤੀ। ਸਾਰੇ ਭੈਣ ਭਰਾਵਾਂ ਨੇ ਆਪਣੇ ਜਿਵੇਂ ਜਿਵੇਂ ਉਹਨਾਂ ਨੂੰ ਸਹੀ ਲੱਗਿਆ, ਸਾਰਿਆਂ ਨੇ ਆਪਣੇ ਆਪਣੇ ਸੁਝਾਅ ਦਿੱਤੇ ਮੈਨੂੰ। ਉਹਨਾਂ ਦੀ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ ਤਹਿ ਦਿਲੋਂ ਧੰਨਵਾਦ ਆ ਉਹਨਾਂ ਭੈਣ ਭਰਾਵਾਂ ਦਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬਿਨਾਂ ਮਤਲਬ ਤੋਂ ਕੋਈ ਵੀ ਕਿਸੇ ਨੂੰ ਕੋਈ ਨਹੀਂ ਪੁੱਛਦਾ, ਚਾਹੇ ਉਹ ਆਪਣਾ ਚਾਹੇ ਕੋਈ ਵੀ ਆ। ਮੈਂ ਕਹਿੰਦੀ ਹਾਂ ਵੀ ਉਹੀ ਆਪਣਾ ਜਿਹੜਾ ਦੁੱਖ ਦੇ ਵਿੱਚ ਆਪਣਾ ਭੈਣ ਭਰਾ ਕੋਈ ਆਪਣੇ, ਜ਼ਰੂਰੀ ਨਹੀਂ ਕਿ ਕੋਈ ਆਪਣੀ ਉਹੀ ਹੈਲਪ ਕਰੇ ਜਾਂ ਕੋਈ ਆਪਾਂ ਨੂੰ ਫੇਰ ਹੀ ਖੁਸ਼ੀ ਮਿਲਦੀ ਹੈ। ਵੀ ਮੈਂ ਕਹਿੰਦੀ ਹਾਂ ਜੇ ਆਪਣਾ ਦੋ ਬੋਲ ਕੋਈ ਬੋਲ ਕੇ ਆਪਾਂ ਨੂੰ ਮਤਲਬ ਕਿ ਆਪਣਾ ਕੋਈ ਹਾਲ ਵੀ ਪੁੱਛ ਲੈਂਦਾ ਨਾ, ਆਪਾਂ ਨੂੰ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਉਹ ਹੋ ਜਾਂਦੀ ਜੇ ਬੰਦਾ ਦਿਲੋਂ ਪੁੱਛੇ ਤਾਂ।
ਅੱਜ ਦੇ ਟਾਈਮ 'ਚ ਵੈਸੇ ਕੋਈ ਇੱਦਾਂ ਦਾ ਰਿਹਾ ਨਹੀਂ ਹੈਗਾ। ਤੁਸੀਂ ਬਹੁਤ ਜ਼ਿਆਦਾ ਮੇਰਾ, ਇੰਨੀ ਜ਼ਿਆਦਾ ਮੇਰੀ ਫਿਕਰ ਕੀਤੀ, ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗਾ ਉਹਦਾ ਧੰਨਵਾਦ ਕਰਨ ਦੇ ਲਈ। ਸੋ ਬਾਕੀ ਪਰਮਾਤਮਾ ਤੇ ਆ, ਵਾਹਿਗੁਰੂ ਸੱਚੇ ਪਾਤਸ਼ਾਹ ਤੇ ਛੱਡਿਆ ਹੁਣ ਤਾਂ। ਹੁਣ ਸਾਰੀਆਂ ਚੀਜ਼ਾਂ, ਦਵਾਈਆਂ ਬੂਟੀਆਂ, ਇੱਧਰ ਉੱਧਰ ਭੱਜ ਦੌੜ ਸਾਰੀ ਤੋਂ ਮੇਰਾ ਅੱਜ ਚਿੱਤ ਅੱਕ ਗਿਆ। ਅੱਜ ਮੈਂ ਉਹਦਾ ਮਨ ਬਣਾ ਲਿਆ, ਮੈਂ ਕਿਤੋਂ ਕੋਈ ਦਵਾਈ ਨਹੀਂ ਲੈਣੀ। ਬਸ ਉਹ ਪਰਮਾਤਮਾ ਤੇ ਭਰੋਸਾ, ਵਾਹਿਗੁਰੂ ਸੱਚੇ ਪਾਤਸ਼ਾਹ ਉਹ ਸਾਰਾ ਕੁਝ ਠੀਕ ਕਰ ਦੇਣਗੇ, ਮੈਨੂੰ ਉਹਨਾਂ ਤੇ ਭਰੋਸਾ। ਹੁਣ ਮੈਂ ਪਾਠ ਕਰਨਾ ਸ਼ੁਰੂ ਕਰਤਾ, ਪਾਠ ਕਰਿਆ ਕਰਨਾ ਸਵੇਰੇ ਸ਼ਾਮ, ਪਰਮਾਤਮਾ ਸੱਚੇ ਪਾਤਸ਼ਾਹ ਆਪੇ ਸੁਣਨਗੇ। ਕਹਿੰਦੇ ਹੁੰਦੇ ਆ ਨਾ ਕਿ ਜਿਹਦਾ ਕੋਈ ਨਹੀਂ ਹੁੰਦਾ, ਉਹਦਾ ਕਹਿੰਦੇ ਪਰਮਾਤਮਾ ਹੁੰਦਾ। ਬਸ ਉਹ ਪਰਮਾਤਮਾ ਦੀ ਹੁਣ ਤਾਂ ਲੜ ਫੜ ਲਿਆ ਆਪਾਂ, ਉਹ ਪਰਮਾਤਮਾ ਸੱਚੇ ਪਾਤਸ਼ਾਹ ਤੇ ਭਰੋਸਾ। ਬਾਕੀ ਤੁਹਾਡੇ ਵਰਗੇ ਭੈਣ ਭਰਾਵਾਂ ਦੇ ਜਿਹਦੇ ਨਾਲ ਪਿਆਰ ਹੋਵੇ ਹਨਾ, ਉਹਨੂੰ ਹੋਰ ਚੀਜ਼ ਦੀ ਕਿਸੇ ਦੀ ਕੀ ਲੋੜ ਪੈ ਸਕਦੀ ਹੈ। ਬਸ ਤੁਸੀਂ ਮੇਰੇ ਤੇ ਆਪਣਾ ਪਿਆਰ ਐਂ ਬਣਾਈ ਰੱਖਿਓ। ਤੁਹਾਡਾ ਫੇਰ ਤੋਂ ਦੁਬਾਰੇ ਦੁਬਾਰੇ ਤੋਂ ਜਿੰਨੀ ਵਾਰ ਵੀ ਮੈਂ ਕਹਿ ਸਕਾਂ ਉਨੀ ਵਾਰ ਤਹਿ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ। ਪਲੀਜ਼ ਦੁਆ ਕਰਿਓ ਪਰਮਾਤਮਾ ਸੱਚੇ ਪਾਤਸ਼ਾਹ ਅੱਗੇ, ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਿਓ ਕਿ ਇਹ ਜਲਦੀ ਠੀਕ ਹੋ ਜੇ। ਮੈਂ ਵੀ ਮੈਂ ਰੋਜ਼ ਪਾਠ ਕਰਿਆ ਕਰੂੰਗੀ, ਹਰ ਰੋਜ਼, ਜਿਵੇਂ ਤੁਸੀਂ ਮੈਨੂੰ ਮੇਰੇ ਭੈਣ ਭਰਾਵਾਂ ਨੇ ਸਾਰਿਆਂ ਨੇ ਮੈਨੂੰ ਸੁਝਾਅ ਦਿੱਤਾ ਕਿ ਭੈਣੇ ਪਰਮਾਤਮਾ ਧੰਨ ਗੁਰੂ ਰਾਮਦਾਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਲੜ ਫੜ ਲਓ, ਪਾਠ ਕਰਿਆ ਕਰੋ, ਸਾਰਾ ਕੁਝ ਸਹੀ ਹੋ ਜਾਊਗਾ। ਬਸ ਉਹ ਪਰਮਾਤਮਾ ਦਾ ਲੜ ਫੜ ਲਿਆ, ਅੱਜ ਤੋਂ ਬਾਅਦ ਸਾਰੀਆਂ ਚੀਜ਼ਾਂ ਛੱਡਤੀਆਂ, ਵਹਿਮ ਵਿਚਾਰ ਜੋ ਜੋ ਹੁੰਦਾ ਹੋਈ ਜਾਵੇ, ਬਸ ਉਹ ਪਰਮਾਤਮਾ ਤੋਂ ਵੱਡੀ ਕਹਿੰਦੇ ਕੋਈ ਚੀਜ਼ ਨਹੀਂ ਹੈਗੀ। ਜਦੋਂ ਸਾਰਾ ਸਾਰੇ ਹੀਲੇ ਖਤਮ ਹੋ ਜਾਂਦੇ ਆ, ਕਹਿੰਦੇ ਸਾਰੇ ਰਾਹ ਬੰਦ ਹੋ ਜਾਂਦੇ ਆ ਨਾ, ਉਹਦਾ ਦਵਾਰ ਹਮੇਸ਼ਾ ਖੁੱਲ੍ਹਾ ਹੁੰਦਾ। ਬਸ ਮੇਰੇ ਲਈ ਹੁਣ ਉਹਦਾ ਦਵਾਰ ਖੁੱਲ੍ਹਾ, ਤੁਹਾਡੇ ਵਰਗੇ ਭੈਣ ਭਰਾਵਾਂ ਦਾ ਪਿਆਰ ਮੇਰੇ ਨਾਲ ਰਵੇ, ਮੈਨੂੰ ਹੋਰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ। ਆਪਾਂ ਸਿਰਫ ਪਿਆਰ ਦੇ ਭੁੱਖੇ ਆ, ਆਪਾਂ ਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ। ਬਸ ਪਰਮਾਤਮਾ ਦੀ ਮਿਹਰ, ਉਹਦਾ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਹੱਥ ਆਪਣੇ ਸਿਰ ਤੇ ਰਵੇ, ਹੋਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਪਲੀਜ਼ ਇਸੇ ਤਰ੍ਹਾਂ ਹੀ ਆਪਣਾ ਪਿਆਰ ਮੇਰੇ ਨਾਲ ਬਣਾਈ ਰੱਖਿਓ। ਬਸ ਮੇਰੇ ਲਈ ਇੰਨਾ।